ਇੱਕ ਵਾਰਨਿੰਗ ਆ ਅਸਲ ਦੇ ਵਿੱਚ ਇਹ ਸਸਕਾਟੂਨ ਦੇ ਡਰਾਈਵਰ ਨੇ ਦਿੱਤੀ ਆ। ਫਾਸਟ ਫੂਡ ਐਪ ਯੂਜ਼ ਕਰ ਰਿਹਾ ਸੀ ਜਦੋਂ ਡਰਾਈਵ ਥਰੂ ਦੇ ਵਿੱਚੋਂ ਲੰਘ ਰਿਹਾ ਸੀ, ਲਾਈਨ ਸੀਗੀ ਉੱਥੇ, ਫ੍ਰੀ ਲੰਚ ਲੈਣ ਗਿਆ ਸੀ ਕਿਉਂਕਿ ਉਹਨੇ ਕੁਝ ਪੁਆਇੰਟ ਐਡ ਕੀਤੇ ਸੀ ਤੇ ਲੰਚ ਉਹਨੂੰ ਮਹਿੰਗਾ ਪੈ ਗਿਆ। ਉਹ ਕਹਿੰਦਾ ਵੀ ਮੈਂ ਹੌਲੀ ਹੌਲੀ ਜਿਹੜਾ ਜਾ ਰਿਹਾ ਸੀ, ਆਪਣੀ ਕਾਰ ਪੁੱਲ ਕੀਤੀ ਆ ਤੇ ਜਦੋਂ ਉਹਨੇ ਆਪਣੇ ਪਿਛਲੇ ਰੀਅਰ ਮਿਰਰ ਦੇ ਵਿੱਚ ਹੀ ਦੇਖਿਆ ਤੇ ਪਿੱਛੇ ਮੋਟਰਸਾਈਕਲ ਦੇ ਉੱਤੇ ਪੁਲਿਸ ਵਾਲਾ ਸੀ। ਤੇ ਉਹਦੇ ਤੋਂ ਬਾਅਦ ਉਹ ਕਹਿੰਦਾ ਵੀ ਉਹਨੇ ਮੈਨੂੰ ਪੁੱਲ ਕਰ ਲਿਆ ਪਾਸੇ। Mcdonald's ਦਾ ਡਰਾਈਵ ਥਰੂ ਸੀ, ਸਸਕਾਟੂਨ ਦੀ ਇਹ ਗੱਲ ਆ। ਤੇ ਐਪ ਮੈਂ ਯੂਜ਼ ਕੀਤੀ ਸੀ ਆਪਣਾ ਫ੍ਰੀ ਲੰਚ ਲੈਣ ਦੇ ਲਈ, ਜਿਹੜੇ ਰਿਵਾਰਡ ਪੁਆਇੰਟ ਅਰਨ ਕੀਤੇ ਸੀ। ਆਫੀਸਰ ਜਿਹੜਾ ਆ ਉਹ ਕਹਿੰਦਾ ਵਿੰਡੋ ਦੇ ਵਿੱਚ ਆਇਆ ਤੇ ਉਹ ਕਹਿੰਦਾ ਵੀ ਮੈਂ ਉਹਨੂੰ ਜਿਹੜੀ ਮਤਲਬ Mcdonald's ਦੀ ਐਪ ਲੋਡ ਹੁੰਦੀ ਦਿਖਾ ਰਿਹਾ ਸੀ, ਉਹ ਜਿਹਦੇ ਵਿੱਚ ਉਹਨੂੰ ਫ੍ਰੀ ਮੀਲ ਮਿਲਣਾ ਸੀ। ਤੇ ਹੋਇਆ ਇਹ ਕਿ ਉਹਨੇ ਉਹਨੂੰ ਮਤਲਬ ਫ੍ਰੀ ਮੀਲ ਸੈੱਟ ਕਰਨਾ ਚਾਹੁੰਦਾ, ਉੱਥੇ ਲੈਣਾ ਚਾਹੁੰਦਾ ਸੀ, ਪਰ ਉਹਨੂੰ ਮਹਿੰਗਾ ਪੈ ਗਿਆ। ਉਹ ਇਹ ਦੱਸ ਰਿਹਾ ਕਿ ਜਿਹੜਾ ਉਹਨੂੰ ਕਾਰ ਚਲਾਉਂਦੇ ਸਮੇਂ ਮੋਬਾਈਲ ਦੀ ਵਰਤੋਂ ਕਰਨ ਕਰਕੇ ਜੁਰਮਾਨਾ ਹੋ ਗਿਆ। ਐਪ ਨੇ ਆਰਡਰ ਕੰਪਲੀਟ ਕੀਤਾ ਤੇ ਉਹਨਾਂ ਨੇ ਕਿਹਾ ਕਿ ਮਤਲਬ ਜਦੋਂ ਉਹ ਉਹਨੂੰ ਪਾਸੇ ਲੈ ਕੇ ਗਏ ਤੇ ਉਹ ਕਹਿੰਦਾ ਮੈਨੂੰ ਇਹ ਮਤਲਬ ਓਨੈਸਟਲੀ ਇੱਕ ਸ਼ੌਕ ਸੀਗਾ ਕਿ ਮੈਂ ਕਦੇ ਸੋਚਿਆ ਨਹੀਂ ਸੀ ਵੀ ਇੱਦਾਂ ਹੋ ਸਕਦਾ। ਮੈਂ ਜਿੰਨੀ ਵਾਰ ਵੀ ਉਹ ਕਹਿੰਦਾ ਡਰਾਈਵ ਥਰੂ ਦੇ ਵਿੱਚ ਜਾਂਦਾ, ਆਪਣੀ ਐਪ ਓਪਨ ਕਰਦਾ ਆ, ਕਦੇ ਵੀ ਮੈਨੂੰ ਜਿਹੜਾ ਇਹ ਇਸ਼ੂ ਨਹੀਂ ਆਇਆ। ਪਰ ਸਸਕਾਚਵਨ ਆਰ ਸੀ ਐਮ ਪੀ ਜਿਹੜੀ ਆ ਉਹ ਡਿਸਐਗਰੀ ਹੋਈ ਆ ਉਹਦੇ ਵਰਸ਼ਨ ਦੇ ਨਾਲ ਜੋ ਕੁਛ ਉਹਨੇ ਕਿਹਾ ਆ। ਉਹ ਕਹਿੰਦੇ ਵੀ ਮਈ ਤੇਰਾਂ ਨੂੰ ਇੱਕ ਇੰਡੀਵਿਜੂਅਲ ਜਿਹੜਾ ਵਹੀਕਲ ਡਰਾਈਵ ਕਰ ਰਿਹਾ ਸੀ ਪਬਲਿਕ ਰੋਡਵੇ ਦੇ ਉੱਤੇ, ਆਪਣਾ ਸੈੱਲਫੋਨ ਨਾਲ ਯੂਜ਼ ਕਰ ਰਿਹਾ ਸੀ। Combined traffic service Saskatchewan R C M P ਦੇ ਆਫੀਸਰ ਨੇ ਟ੍ਰੈਫਿਕ ਦੇ ਉੱਤੇ ਸਟਾਪ ਕੀਤਾ ਉਹਨੂੰ, ਉਸ ਵਿਅਕਤੀ ਨੂੰ। Then ਉਹਨੇ ਕਹਿੰਦੇ Mcdonald's ਦੇ ਪਾਰਕਿੰਗ ਲੋਟ ਦੇ ਵਿੱਚ ਪੁੱਲ ਕਰ ਲਿਆ, ਜਿੱਥੇ ਟ੍ਰੈਫਿਕ ਵਾਇਓਲੇਸ਼ਨ ਉਹਨੂੰ ਇਸ਼ੂ ਕੀਤੀ ਗਈ ਆ। ਸੋ ਲੋਕਲ ਉੱਥੋਂ ਦੇ ਕ੍ਰਿਮੀਨਲ ਡਿਫੈਂਸ ਲਾਇਰ ਨੇ, ਉਹ ਕਹਿੰਦੇ ਵੀ ਹਜੇ ਵੀ ਬਹੁਤ ਸਾਰਾ ਗ੍ਰੇ ਏਰੀਆ ਹੈ ਇਸ ਚੀਜ਼ ਦੇ ਵਿੱਚ ਜਦੋਂ ਟੈਕਨੋਲੋਜੀ ਤੇ ਲਾਅ ਦੀ ਗੱਲਬਾਤ ਆਉਂਦੀ ਆ। ਉਹ ਕਹਿੰਦੇ ਕਿ ਮੈਨੂੰ ਲੱਗਿਆ ਜਿਹੜਾ ਇੱਥੇ ਚਾਰਜ ਕੀਤਾ ਗਿਆ, ਮਤਲਬ ਜੇ ਡਰਾਈਵ ਥਰੂ ਦੇ ਵਿੱਚ ਸੀਗਾ ਤੇ ਉਹ ਪਬਲਿਕ ਰੋਡਵੇ ਦੇ ਉੱਤੇ ਨਹੀਂ ਮੰਨਿਆ ਜਾ ਸਕਦਾ। ਤੇ ਦੂਜਾ ਇਹਦੇ ਵਿੱਚ ਇਹ ਆ ਕਿ ਮੈਜੋਰਿਟੀ ਆਫ ਜਿਹੜੇ ਲੋਕ ਨੇ ਉਹ ਸੈੱਲਫੋਨ ਯੂਜ਼ ਕਰਦੇ ਆ ਲਾਈਨ ਅਪ ਦੇ ਵਿੱਚ, ਜਿੱਦਾਂ ਉਹਨਾਂ ਨੂੰ ਕੀ ਉਹਨਾਂ ਨੂੰ ਫਿਰ ਇਲੀਗਲ ਕਿਹਾ ਜਾਊਗਾ? ਪਰ ਇਹ ਡਿਬੇਟੇਬਲ ਚੀਜ਼ ਆ, ਇਹਦੇ ਉੱਤੇ ਡਿਬੇਟ ਹੋ ਸਕਦਾ, ਵਕੀਲ ਇਹਦੇ ਬਾਰੇ ਦੱਸ ਸਕਦੇ ਆ। ਜਦੋਂ ਵੀ ਤੁਸੀਂ ਡਰਾਈਵ ਕਰਦੇ ਆ ਉੱਥੇ ਸੈੱਲਫੋਨ ਯੂਜ਼ ਕਰਨਾ ਕਲੀਅਰਲੀ ਡੇਂਜਰਸ ਆ, ਇਹ ਗੱਲਬਾਤ ਬਿਨਾਂ ਸ਼ੱਕ ਸਾਰੇ ਜਾਣਦੇ ਆ। ਪਰ ਇਸ ਨੌਜਵਾਨ ਦੇ ਕੇਸ ਦੇ ਵਿੱਚ ਉਹ ਕਹਿੰਦਾ ਮੈਂ ਸਿਰਫ ਢਾਈ ਸਾਲ ਦਾ ਡਰਾਈਵ ਕਰ ਰਿਹਾ ਤੇ ਇੱਕ ਉਹਨੂੰ ਸਪੀਡਿੰਗ ਟਿਕਟ ਮਿਲ ਚੁੱਕੀ ਆ ਤੇ ਦੂਜਾ ਹੁਣ ਉਹਨੂੰ ਇਹ ਹੋ ਗਿਆ ਆ। ਤੇ ਉਹ ਕਹਿੰਦਾ ਵੀ ਮੈਂ ਮਤਲਬ ਮੇਰਾ, ਉਹ ਕਹਿੰਦਾ ਗੈਸ ਦੇ ਉੱਤੇ ਪੈਰ ਵੀ ਨਹੀਂ ਸੀਗੀ, ਨਾ ਬ੍ਰੇਕ ਦੇ ਉੱਤੇ ਸੀਗਾ, ਸਿਰਫ ਰੋਲ ਕਰ ਰਹੀ ਸੀ ਕਾਰ ਹੌਲੀ ਹੌਲੀ, ਤੇ ਬਾਵਜੂਦ ਇਸ ਗੱਲ ਦੇ ਜਿਹੜਾ ਉਹ ਉਹ ਆਰ ਸੀ ਐਮ ਪੀ ਵਾਲਾ ਸੀਗਾ, ਉਹਨਾਂ ਨੇ ਪੰਜ ਸੌ ਅੱਸੀ ਡਾਲਰ ਦਾ ਜੁਰਮਾਨਾ ਕੀਤਾ ਅਠਾਰਾਂ ਸਾਲ ਦੇ ਲਈ। ਉਹ ਕਹਿੰਦਾ ਅਮਾਊਂਟ ਮੇਰੀ ਉਮਰ ਥੋੜ੍ਹੀ ਆ ਤੇ ਵੈਸੇ ਵੀ ਮੇਰੇ ਲਈ ਅਮਾਊਂਟ ਬਹੁਤ ਵੱਡੀ ਹੈ। ਤੇ ਉਹ ਕਹਿੰਦਾ ਦੂਜਾ ਕੰਸਰਨ ਉਹਨੂੰ ਹੈਗਾ ਜਿਹੜੇ ਡੀਮੈਰਿਟਸ ਹੋਈ ਆ ਲਾਇਸੈਂਸ ਦੇ ਉੱਤੇ, ਜਿਹੜੇ ਉਹਦੇ ਪੁਆਇੰਟਸ ਚਲੇ ਗਏ ਆ। ਤੇ ਉਹ ਕਹਿੰਦਾ ਮੈਂ ਇਹ ਗੱਲ ਬਹੁਤ ਸਟਰੋਂਗਲੀ ਜਿਹੜੀ ਫੀਲ ਕਰਦਾ ਕਿ ਮੈਨੂੰ ਉਹ ਟਿਕਟ ਪੇ ਨਹੀਂ ਕਰਨੀ ਚਾਹੀਦੀ ਤੇ ਮੈਨੂੰ ਕੋਰਟ ਦੇ ਵਿੱਚ ਫਾਈਟ ਕਰਨੀ ਚਾਹੀਦੀ ਆ। ਡੇਟ ਜਿਹੜੀ ਆ ਉਹ ਅਗਲੀ ਇਕੱਤੀ ਜੁਲਾਈ ਰੱਖੀ ਗਈ ਹੈ। ਸੋ ਇਹ ਹਮੇਸ਼ਾ ਹੀ ਰੌਲੇ ਗੋਲੇ ਵਾਲੀ ਗੱਲ ਰਹਿੰਦੀ ਆ। ਜਿਹੜਾ ਕਾਨੂੰਨ ਕਹਿੰਦਾ ਹੈ ਕਿ ਫੋਨ ਤੁਹਾਡੀ ਜਿਹੜੀ ਰੀਚ ਦੇ ਵਿੱਚ ਨਹੀਂ ਹੋਣਾ ਚਾਹੀਦਾ, ਜੇ ਹੋਣਾ ਚਾਹੀਦਾ ਤਾਂ ਤੁਹਾਡੇ ਸਾਹਮਣੇ ਇਹ ਉਹਦੇ ਉੱਤੇ ਮਾਊਂਟ ਦੇ ਵਿੱਚ ਫਿਕਸ ਕੀਤਾ ਹੋਵੇ, ਬਿਲਕੁਲ ਉਸੇ ਤਰ੍ਹਾਂ ਜਿੱਦਾਂ ਤੁਸੀਂ ਉਹਦੇ ਤੇ ਫੋਨ ਤੇ ਦੇਖ ਸਕਦੇ, ਜਿੱਦਾਂ ਤੁਸੀਂ ਆਪਣੀ ਕਾਰ ਦਾ ਸਪੀਡੋਮੀਟਰ ਦੇਖਦੇ ਆ, ਤੇ ਆਪਰੇਟ ਤੁਹਾਡਾ ਸਟੀਅਰਿੰਗ ਤੋਂ ਹੁੰਦਾ ਹੋਵੇ, ਤੁਸੀਂ ਉਹਨੂੰ ਟੱਚ ਨਹੀਂ ਕਰਦੇ, ਤੁਸੀਂ ਉਹਨੂੰ ਕੁਛ ਨਹੀਂ ਕਰਦੇ। ਮੈਪ ਦੇਖਣ ਦੇ ਲਈ ਜਾਂ ਇੱਦਾਂ ਜੇ ਫੋਨ ਉੱਥੇ ਵਰਤਿਆ ਜਾ ਰਿਹਾ ਹੈ ਤਾਂ ਠੀਕ ਆ, ਅਦਰਵਾਈਜ਼ ਭਾਵੇਂ ਤੁਹਾਡੇ ਕੱਪ ਹੋਲਡਰ 'ਚ ਪਿਆ ਆ ਤੇ ਭਾਵੇਂ ਤੁਹਾਡੇ ਨਾਲ ਦੀ ਸੀਟ ਤੇ ਪਿਆ ਆ, ਕਿਸੇ ਵੇਲੇ ਵੀ ਤੁਹਾਨੂੰ ਜੁਰਮਾਨਾ ਕੀਤਾ ਜਾ ਸਕਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।